ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਿੰਡ ਇੰਦਣਾਂ ਕਲਸਕੇ ਵਿਖੇ ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਹਲਕਾ ਇੰਚਾਰਜ ਅਤੇ ਉਹਨਾਂ ਦੇ ਨਾਲ ਚੇਅਰਮੈਨ ਮਾਰਕੀਟ ਕਮੇਟੀ ਗੁਰਾਇਆਂ ਦੇ ਪ੍ਰਦੀਪ ਦੁੱਗਲ ਜੀ ਅਤੇ ਲੀਡਰਸ਼ਿਪ ਇਲਾਕੇ ਭਰ ਦੀ, ਪ੍ਰਦੀਪ ਦੁੱਗਲ ਜੀ ਦਾ ਤੇ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦਾ ਗ੍ਰਾਮ ਪੰਚਾਇਤ ਮੈਂਬਰਾਂ ਅਤੇ ਪਤਵੰਤੇ ਸੱਜਣਾ ਵੱਲੋਂ ਪਿੰਡ ਇੰਦਣਾਂ ਕਲਸਕੇ ਵਿਖੇ ਪਹੁੰਚ ਕੇ ਹਾਰ ਪਾ ਕੇ ਨਿੱਘਾ ਸਵਾਗਤ ਕਰਦੇ ਹੋਏ ਸਰਪੰਚ ਸ਼੍ਰੀਮਤੀ ਜਸਵੀਰ ਕੌਰ ਜੀ, ਜਸਵੀਰ ਕੁਮਾਰ ਜੀ ਅਤੇ ਹੋਰ ਲੀਡਰਸ਼ਿਪ ਆਪ ਆਗੂ ਤਰਲੋਕ ਵਿਰਕ ਅਤੇ ਰੀਬਨ ਕੱਟ ਕੇ ਉਦਘਾਟਨ ਕਰਦੇ ਹੋਏ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਸ਼੍ਰੀਮਤੀ ਜਸਵੀਰ ਕੌਰ, ਪ੍ਰਦੀਪ ਦੁੱਗਲ ਤੇ ਉਹਨਾਂ ਦੇ ਨਾਲ ਐਸਡੀਓ ਇੰਜੀਨੀਅਰ ਗੁਰਮੇਲ ਸਿੰਘ ਜੀ ਸੈਣੀ, ਜੋ ਕਿ ਪਿੰਡ ਕੋਟਲੀ ਖੱਖਿਆਂ ਤੋਂ ਲੈ ਕੇ ਪੱਦੀ ਜਗੀਰ ਤੱਕ ਦੀ ਜਿਹੜੀ ਸੜਕ ਵਾ, ਉਸ ਦਾ ਉਦਘਾਟਨ ਕਰਨ ਉਪਰੰਤ ਮੂੰਹ ਮਿੱਠਾ ਕਰਾਉਂਦੇ ਹੋਏ ਪੰਚਾਇਤ ਮੈਂਬਰਾਂ ਦਾ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਨੇ ਦੱਸਿਆ ਕਿ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਜੀ ਵੱਲੋਂ ਇਲਾਕੇ ਭਰ ਦੀਆਂ ਸੜਕਾਂ ਜੋ ਕਿ ਕਾਫੀ ਸਮੇਂ ਤੋਂ ਨਹੀਂ ਬਣੀਆਂ ਸਨ, ਉਹਨਾਂ ਦੀ ਬਣਾਉਣ ਵਾਸਤੇ ਵਚਨਬੱਧ ਹਨ।
ਵਿਧਾਨ ਸਭਾ ਫਿਲੌਰ ਦੇ ਪਿੰਡਾਂ ਦੀਆਂ ਜੋ ਸੜਕਾਂ ਪਿਛਲੀਆਂ ਸਮੇਂ ਦੀਆਂ ਸਰਕਾਰਾਂ ਨੇ, ਚਾਹੇ ਉਹ ਕਾਂਗਰਸ ਸੀ ਚਾਹੇ ਅਕਾਲੀ ਦਲ ਦੀ ਸਰਕਾਰ ਸੀ, ਉਹਨਾਂ ਦੇ ਸਮੇਂ ਦੀਆਂ ਸਰਕਾਰਾਂ ਜਿਹੜੀਆਂ ਸੜਕਾਂ ਜਿਹੜੀਆਂ ਪੈਂਡਿੰਗ ਸੀ, ਜਿਹੜੀਆਂ ਵੀਹ ਵੀਹ ਸਾਲ ਤੋਂ ਸੜਕਾਂ ਬਣਾਈਆਂ ਨਹੀਂ ਸੀ, ਉਹਨਾਂ ਸੜਕਾਂ ਦਾ ਅਸੀਂ ਲਗਭਗ ਇੱਕ ਹਫ਼ਤਾ ਹੋ ਗਿਆ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਜਿਹੜਾ ਹੈਗਾ ਉਹਨਾਂ ਦਾ ਆਗਾਜ਼ ਕਰ ਰਹੇ ਹਾਂ, ਉਹਨਾਂ ਸੜਕਾਂ ਦੀ ਸ਼ੁਰੂਆਤ ਕਰਵਾ ਰਹੇ ਹਾਂ। ਉਸੇ ਕੜੀ ਤਹਿਤ ਅੱਜ ਅਸੀਂ ਹਲਕਾ ਵਿਧਾਨ ਸਭਾ ਫਿਲੌਰ ਦਾ ਪਿੰਡ ਜਿਹੜਾ ਹੈ ਇੰਦਣਾਂ ਕਲਸਕੇ, ਬਹੁਤ ਹੀ ਵਧੀਆ ਪਿੰਡ ਆ। ਉੱਥੋਂ ਦੇ ਸਾਡੇ ਸਤਿਕਾਰ ਸਾਥੀ ਜਸਵੀਰ ਸਿੰਘ ਜੀ ਔਰ ਉੱਥੋਂ ਦੇ ਸਰਪੰਚ ਜਸਵੀਰ ਕੌਰ ਜੀ, ਬਹੁਤ ਹੀ ਸਾਡੇ ਸਤਿਕਾਰਤ ਸਾਥੀ ਪ੍ਰਦੀਪ ਦੁੱਗਲ ਜੀ, ਚੇਅਰਮੈਨ ਮਾਰਕੀਟ ਕਮੇਟੀ ਗੁਰਾਇਆ ਔਰ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਪ੍ਰਧਾਨ, ਬਹੁਤ ਹੀ ਸਤਿਕਾਰ ਸਾਡੇ ਇਸ ਪਿੰਡ ਦੇ ਸਾਥੀ ਤਰਲੋਕ ਸਿੰਘ ਵਿਰਕ ਜੀ ਔਰ ਦਰਜਾ ਬਦਰਜਾ ਲੀਡਰ ਸਾਹਿਬਾਨ ਜਿਹੜੇ ਹੈਗੇ ਆ, ਸਾਡੇ ਬਲਾਕ ਪ੍ਰਧਾਨ ਸਾਹਿਬਾਨ ਜਿਹੜੇ ਹੈਗੇ ਆ, ਅੱਜ ਇੱਥੇ ਸੁਸ਼ੋਭਿਤ ਆ ਔਰ ਮੰਡੀਕਰਨ ਬੋਰਡ ਦੇ ਵਿਭਾਗ ਦੇ ਜਿਹੜੇ ਹੈਗੇ ਆ ਗੁਰਮੇਲ ਸਿੰਘ ਜੀ, ਉਹ ਵੀ ਸੁ- ਸੁਸ਼ੋਭਿਤ ਆ ਔਰ ਸਾਰਿਆਂ ਦੀ ਰਹਿਨੁਮਾਈ ਦੇ ਵਿੱਚ, ਪਿੰਡ ਪੰਚਾਇਤ ਦੀ ਅਹ, ਰਹਿਨੁਮਾਈ ਦੇ ਵਿੱਚ ਅੱਜ ਜਿਹੜਾ ਹੈਗਾ ਇਸ ਸੜਕ ਦਾ ਜਿਹੜਾ ਹੈਗਾ ਸ਼ੁਰੂਆਤ ਕੀਤੀ ਆ। ਇਹ ਸੜਕ ਲਗਭਗ ਚਾਰ ਕਿਲੋਮੀਟਰ, ਜਿਹੜੀ ਕਿ ਇੰਦਣਾਂ ਕਲਸਕੇ ਤੋਂ ਪੱਦੀ ਜਗੀਰ ਨੂੰ ਜਾਣੀ ਆ, ਚਾਰ ਕਿਲੋਮੀਟਰ ਦੀ ਦੂਰੀ ਆ ਔਰ ਇਸ ਸੜਕ ਦੇ ਉੱਤੇ ਜਿਹੜਾ ਹੈ ਚੁਰੰਜਾ ਲੱਖ ਅੱਸੀ ਹਜ਼ਾਰ ਰੁਪਈਆ ਚੁਰੰਜਾ ਲੱਖ ਅੱਸੀ ਹਜ਼ਾਰ ਰੁਪਏ ਜਿਹੜਾ ਉਹ ਖਰਚ ਹੋਣਾ ਆ ਔਰ ਇਸ ਦੇ ਵਿੱਚ ਹੀ ਇਸ ਸੜਕ ਦੀ ਜਿਹੜੀ ਆ ਰਿਪੇਅਰ ਮੇਨਟੇਨੈਂਸ ਵੀ ਆ, ਕਿਉਂਕਿ ਸੜਕਾਂ ਦੀ ਮਿਆਦ ਜਿਹੜੀ ਆ ਪੰਜ ਸਾਲ ਹੁੰਦੀ ਆ। ਪੰਜ ਸਾਲ ਦੇ ਵਿੱਚ ਅਗਰ ਕਿਤੇ ਟੋਆ ਪ- ਪੈਂਦਾ ਹੈਗਾ, ਟੁੱਟ ਭੱਜ ਹੁੰਦੀ ਹੈ, ਤਾਂ ਉਹਦੇ ਲਈ ਵੀ ਜਿਹੜਾ ਹੈਗਾ ਫੰਡ ਜਿਹੜੇ ਹੈਗੇ ਆ ਰੱਖੇ ਹੈਗੇ ਆ। ਸੋ ਸੜਕਾਂ ਦਾ ਜਿਹੜਾ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਅਸੀਂ ਆਹ ਜਾਲ ਵਿਛਾਉਣਾ, ਕੋਈ ਵੀ ਸੜਕ ਜਿਹੜੀ ਹੈਗੀ ਆ ਪਿੰਡ ਗਏ, ਯਾਨੀ ਚਾਹੇ ਉਹ ਮੰਡੀਕਰਨ ਬੋਰਡ ਦੀ ਸੜਕ ਆ ਜਾਂ ਪੀ ਡਬਲਯੂ ਡੀ ਦੀ ਆ, ਆਹ ਸੜਕਾਂ ਅਸੀਂ ਮੰਡੀਕਰਨ ਬੋਰਡ ਦੀਆਂ ਜਿਹੜਾ ਹੈਗਾ ਇੱਥੇ ਅੱਜ ਅ, ਆਗਾਜ਼ ਕਰਤਾ। ਹੁਣ ਇਸ ਤੋਂ ਅੱਗੇ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਪੀ ਡਬਲਯੂ ਡੀ ਦੀਆਂ ਸੜਕਾਂ ਵੀ ਜਿਹੜੀਆਂ ਅੱਜ, ਜਿਸ ਤਰ੍ਹਾਂ ਲਿੱਦੜ ਖੁਰਦ, ਜਿੱਥੇ ਇੱਕ ਸਾਡਾ ਬਾਰਡਰ ਦਾ ਪੁਆਇੰਟ ਹੈਗਾ, ਜਿਹੜੀ ਔਜਲਾ ਢੱਕ ਤੋਂ ਲਿੱਦੜ ਖੁਰਦ ਹੈ, ਤੁਸੀਂ ਦੇਖੀ ਸੜਕ ਹੀ ਪੱਚੀ ਤੀਹ ਸਾਲ ਤੋਂ ਬਣੀ ਨਹੀਂ ਸੀਗੀ, ਉਸ ਦਾ ਵੀ ਅਸੀਂ ਅੱਜ ਸ਼ੁਰੂਆਤ ਕਰ ਰਹੇ ਹਾਂ। ਅੱਜ ਕੋਟਲੀ ਖੱਖਿਆਂ ਤੋਂ ਜਿਹੜੀ ਉਹ ਵੀ ਬਹੁਤ ਅ, ਚਿਰਾਂ ਤੋਂ ਜਿਹੜੀ ਜੀ, ਅ, ਚਰੋਕੀ ਮੰਗ ਸੀ, ਉਹਦੀ ਵੀ ਸ਼ੁਰੂਆਤ ਕਰ ਰਹੇ ਹੈਗੇ ਆ। ਸੋ ਸੜਕਾਂ ਦਾ ਜਾਲ ਵਿੱਚ ਜਿਹੜਾ ਡਿਵੈਲਪਮੈਂਟ, ਵਿਕਾਸ ਦੇ ਕੰਮ, ਅ, ਜਸਵੀਰ ਸਾਹਿਬ ਹੁਣੀ ਹਮੇਸ਼ਾ ਹੀ ਪਿੰਡ ਦੇ ਵਿਕਾਸ ਦੇ ਕੰਮਾਂ ਲਈ ਤਤਪਰ ਰਹਿੰਦੇ ਆ। ਇੱਥੇ ਛੱਪੜ ਦੀ ਪ੍ਰੋਬਲਮ ਆ, ਉਹ ਰਲ ਕੇ ਜਿਹੜੀ ਹੈ ਇਹਨਾਂ ਦੇ ਨਾਲ ਸਾਂਝ ਪਾ ਕੇ ਜਿਹੜੀ ਉਹ ਵੀ ਕ- ਖਤਮ ਕਰਨੀ ਆ ਔਰ ਗਲੀਆਂ ਨਾਲੀਆਂ ਦੀ, ਇੰਟਰਲੋਕ ਦੀ ਜੋ ਵੀ ਹੈ ਇੱਥੇ ਜਿਹੜਾ ਹੈਗਾ ਉਹ ਸਮੱਸਿਆਵਾਂ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਅੱਜ ਦੇ ਸ਼ੁਭ ਮੌਕੇ ਤੇ ਮੈਂ ਸਾਰੀ ਹੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਆ ਔਰ ਆਸ ਕਰਦਾ ਕਿ ਇਸੇ ਤਰ੍ਹਾਂ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਜੋ ਵਿਕਾਸ ਦੀਆਂ ਅ, ਲੀਹਾਂ ਨੇ, ਜੋ ਵਿਕਾਸ ਦੇ ਕੰਮ ਨੇ, ਜੋ ਰੰਗਲਾ ਪੰਜਾਬ ਉਹਨਾਂ ਨੇ ਬਣਾਉਣ ਦਾ ਧਾਰਨਾ ਕੀਤੀ ਆ, ਉਸ ਦੇ ਵਿੱਚ ਆਓ ਸਭ ਤੋਂ ਵੱਧ ਆਪਾਂ ਯੋਗਦਾਨ ਪਾਈਏ ਔਰ ਆਮ ਆਦਮੀ ਪਾਰਟੀ ਦਾ ਵੱਧ ਤੋਂ ਵੱਧ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ ਸਾਡੀ ਕੋਟਲੀ ਪਿੰਡ ਤੋਂ ਹੁੰਦੇ ਹੋਏ ਇੰਦਣਾ ਕਲਸਕੇ ਦੇ ਵਿੱਚ ਦੀ ਪੱਦੀ ਜਗੀਰ ਨੂੰ ਸੜਕ ਜਾਂਦੀ ਹੈ, ਜਿਹੜੀ ਪੱਕੀ ਸੀ, ਲੁੱਕ ਵਾਲੀ ਸੀ, ਇਹਦੀ ਹਾਲਤ ਜਿਹੜੀ ਕਾਫੀ ਖਸਤਾ ਸੀ, ਕਾਫੀ ਟੋਏ ਪਏ ਸੀ, ਲੋਕ ਬਹੁਤ ਜ਼ਿਆਦਾ ਪਰੇਸ਼ਾਨ ਸੀ। ਉਸ ਨੂੰ ਮੁੱਖ ਰੱਖ ਕੇ ਅਸੀਂ ਕਾਫੀ ਵਾਰ ਮੰਗ ਕੀਤੀ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਦੁੱਗਲ ਸਾਹਿਬ ਤੇ ਸਤਿਕਾਰਯੋਗ ਸਾਡੇ ਅ, ਪ੍ਰੇਮ ਕੁਮਾਰ ਪ੍ਰਿ- ਪ੍ਰਿੰਸੀਪਲ ਜੀ, ਉਹ ਉਹਨਾਂ ਦੇ ਉਹਨਾਂ ਨੂੰ ਕਾਫੀ ਵਾਰ ਅਸੀਂ ਬੇਨਤੀ ਕੀਤੀ ਕਿ ਇਹ ਜਿਹੜੀ ਸੜਕ ਆ ਕਾਫੀ ਇਹਦੀ ਹਾਲਤ ਖਾ- ਖਸਤਾ ਆ, ਇਹਨੂੰ ਰਿਪੇਅਰ ਕੀਤੀ ਜਾਵੇ ਜਾਂ ਲੁੱਕ ਪਾਈ ਜਾਵੇ। ਇਹਨਾਂ ਨੇ ਸਾਡੀ ਮੰਗ ਮੰਨਦੇ ਹੋਏ ਅੱਜ ਇਸ ਸੜਕ ਸੜਕ ਜਿਹੜੀ ਜਾਂਦੀ ਆ ਕੋਟਲੀ ਤੋਂ ਲੈ ਕੇ ਵਾਇਆ ਇੰਦਣਾ ਪੱਦੀ ਜਗੀਰ ਨੂੰ ਜਾਂਦੀ ਆ, ਉਹ ਅੱਜ ਸ਼ੁਰੂਆਤ ਕੀਤੀ ਆ। ਮੈਂ ਸਾਰੀ ਸਰਕਾਰ ਦਾ, ਸਾਡੇ ਲੀਡਰ ਸਾਹਿਬਾਨ ਪ੍ਰੇਮ ਕੁਮਾਰ ਪ੍ਰਿੰਸੀਪਲ ਤੇ ਸਾਡੇ ਪ੍ਰਦੀਪ ਦੁੱਗਲ ਜੀ ਦਾ ਬਹੁਤ ਰਿਣੀ ਆ, ਬਹੁਤ ਧੰਨਵਾਦ ਆ। ਔਰ ਦੂਸਰੀ ਗੱਲ ਆ ਕਿ ਸਾਡੇ ਇੱਥੇ ਸਤਿਕਾਰਯੋਗ ਸਾਡੇ ਪਿੰਡ ਦੇ ਜਿਹੜੇ ਲੀਡਰ ਸਾਹਿਬਾਨ ਆ ਤਰਲੋਚਨ ਸਿੰਘ ਜੀ, ਉਹਨਾਂ ਦਾ ਵੀ ਬਹੁਤ ਧੰਨਵਾਦ। ਅਸੀਂ ਸਾਰੀ ਸਮੁੱਚੀ ਜਿੰਨੀ ਵੀ ਟੀਮ ਆਈ ਆ ਆਮ ਆਦਮੀ ਪਾਰਟੀ ਦੀ, ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਅੱਜ ਸਾਡੇ ਜਿਹੜੇ ਕੰਮ ਰਹਿੰਦੇ ਆ ਉਹ ਪੂਰੇ ਕਰਨ ਦੇ ਵਿੱਚ ਪੂਰੇ ਸਰਕ- ਸਾਡੀ ਸਰਕਾਰ ਜਿਹੜੀ ਆ ਉਹ ਯੋਗਦਾਨ ਪਾ ਰਹੀ ਆ। ਬਹੁਤ ਬਹੁਤ ਧੰਨਵਾਦ। ਅਸੀਂ ਮੰਗ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪਿਛਲੇ ਪੰਦਰਾਂ ਕੁ ਸਾਲ ਤੋਂ ਜਿਹੜਾ ਸਾਡਾ ਪਿੰਡ ਕਾਫੀ ਪਿਛੜਿਆ ਸੀ, ਉਹਨੂੰ ਅਸੀਂ ਪੱਬਾਂ ਭਾਰ ਹੋ ਕੇ ਅਸੀਂ ਉਹਨੂੰ ਸਾਫ਼ ਸੁਥਰਾ ਬਣਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਸਾਡੇ ਐਨ ਆਰ ਆਈ ਜਿਹੜੇ ਸਾਥੀ ਆ ਬਾਹਰ ਬੈਠੇ, ਉਹ ਵੀ ਬਹੁਤ ਉਤਾਵਲੇ ਆ, ਉਹ ਵੀ ਸਾਨੂੰ ਕਾਫੀ ਮਦਦ ਕਰ ਰਹੇ ਆ। ਔਰ ਇਸ ਜਿਹੜੀ ਇੱਕ ਕੱਲ੍ਹ ਨੂੰ ਸਾਡੀ ਇੱਕ ਸਾਲ ਦੀ ਪੂਰੀ ਟਰਮ ਹੋ ਜਾਣੀ ਆ, ਇੱਕ ਸਾਲ ਸਾਨੂੰ ਬਣਿਆ ਨੂੰ ਹੋ ਜਾਣਾ। ਜਿਸ ਦਿਨ ਅਸੀਂ ਇੱਥੇ ਅਸੀਂ ਲੋਕਾਂ ਦਾ ਸਤਿਕਾਰ ਕੀਤਾ ਸੀ, ਲੋਕਾਂ ਨੂੰ ਅਸੀਂ ਕਿਹਾ ਸੀਗਾ ਵੀ ਸਾਨੂੰ ਤੁਸੀਂ ਵੋਟਾਂ ਪਾ ਕੇ ਸਾਡਾ ਬਹੁਤ ਮਾਣ ਰੱਖਿਆ ਤੇ ਅਸੀਂ ਧੰਨਵਾਦ ਕੀਤਾ ਸੀ। ਉਸ ਦਿਨ ਅਸੀਂ ਕਿਹਾ ਸੀ ਵੀ ਅਸੀਂ ਢਾਈਆਂ ਸਾਲਾਂ ਦੇ ਵਿੱਚ ਸਾਰੇ ਪਿੰਡ ਦੀ ਜਿਹੜੀ ਹੈ ਇੰਟਰਲੋਕ ਕੰਪਲੀਟ ਕਰ ਦੇਵਾਂਗੇ ਔਰ ਛੱਪੜ ਦਾ ਜਿਹੜਾ ਮਸਲਾ ਉਹ ਹੱਲ ਕਰ ਦੇਵਾਂਗੇ। ਪਰ ਜਦੋਂ ਮੈਂ ਘਰ ਜਾ ਕੇ ਦੇਖਿਆ ਤਾਂ ਬਹੁਤ ਜ਼ਿਆਦਾ ਕੰਮ ਰਹਿੰਦਾ ਸੀ, ਇਸ ਕਰਕੇ ਸਾਨੂੰ ਪਰੇਸ਼ਾਨੀ ਸੀ ਵੀ ਅਸੀਂ ਕਿਸ ਤਰ੍ਹਾਂ ਕਰਾਂਗੇ। ਪਰ ਸਾਡਾ ਜਿਹੜਾ ਆਮ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਸਾਡੇ ਐਨ ਆਰ ਆਈ ਸਾਥੀਆਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਅਸੀਂ ਪਿੰਡ ਦੇ ਵਿੱਚ ਜਿਹੜੀ ਚਾਰ ਇੰਟਰਲੋਕ ਜਿਹੜੀਆਂ ਟਾਈਲਾਂ ਦੀ ਜਿਹੜੀ ਰਹਿੰਦੀ ਸੀਗੀਆਂ, ਗਲੀਆਂ ਰਹਿੰਦੀਆਂ ਸੀ ਜਿਹੜੀਆਂ ਵੀਹ ਵੀਹ ਬਾਈ ਬਾਈ ਫੁੱਟੀਆਂ ਸੀਗੀਆਂ, ਜਿਹਦੇ ਤੇ ਪੰਦਰਾਂ ਪੰਦਰਾਂ ਲੱਖ ਰੁਪਈਆ ਜਿਹੜਾ ਖਰਚਾ ਆਉਂਦਾ ਸੀ, ਉਹ ਵੀ ਅਸੀਂ ਚਾਰ ਤਕਰੀਬਨ ਬਣਾ ਚੁੱਕੇ ਹਾਂ। ਚੌਥੀ ਸਾਡੀ ਤਿਆਰ ਆ, ਚੱਲਦਾ ਕੰਮ। ਤਿੰਨ ਇਹਦੇ ਵਿੱਚੋਂ ਅਸੀਂ ਕਾਫੀ ਮਤਲਬ ਖਰਚਾ ਕਰਕੇ ਅਸੀਂ ਬਣਾਈ ਆ, ਜਿਹੜੀ ਵੀਹ ਵੀਹ ਬਾਈ ਬਾਈ ਫੁੱਟੀਆਂ ਚੌੜੀਆਂ ਸੜਕਾਂ ਸੀ ਔਰ ਜਿਨ੍ਹਾਂ ਦਾ ਜਿਹੜਾ ਰਕਬਾ ਸੀ ਉਹ ਦਸ ਦਸ ਹਜ਼ਾਰ ਸਕੁਅਰ ਫੁੱਟ ਸੀ। ਉਹਦੇ ਵਿੱਚ ਕਾਫੀ ਸਾਡਾ ਸਹਿਯੋਗ N R I party, N R I ਸਾਡੇ ਸਾਥੀਆਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਕਿਉਂਕਿ ਐਨ ਆਰ ਆਈ ਦੇ ਸਿਰ ਤੋਂ ਸਾਡਾ ਪਿੰਡ ਜਿਹੜਾ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਡਿਵੈਲਪਮੈਂਟ ਕਰੇਗਾ। ਔਰ ਅਸੀਂ ਆਸ ਕਰਦੇ ਹਾਂ ਕਿ ਜਿਹੜੀ ਜਿਹੜਾ ਸਾਡੀ ਸਰਕਾਰ ਆ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਸਾਡੇ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ, ਉਹਨਾਂ ਤੋਂ ਵੀ ਅਸੀਂ ਆਸ ਕਰਦੇ ਹਾਂ ਕਿ ਸਾਡੇ ਪਿੰਡ ਨੂੰ ਪਹਿਲ ਦੇ ਆਧਾਰ ਤੇ ਦੇਖਿਆ ਜਾਵੇ, ਕਿਉਂਕਿ ਸਾਡਾ ਪਿੰਡ ਬਹੁਤ ਜ਼ਿਆਦਾ ਪਿਛੜਿਆ ਹੈ, ਬਹੁਤ ਪਾਣੀ ਦੀ ਪ੍ਰੋਬਲਮ ਆ। ਇੱਥੇ ਬਿਮਾਰੀ ਜਿਹੜੀ ਆਮ ਬਿਮਾਰੀ ਕੈਂਸਰ ਦੀ ਬਿਮਾਰੀ ਕਾਫੀ ਫੈਲ ਚੁੱਕੀ ਆ, ਪਾਣੀ ਸਾਡਾ ਗੰਦਾ ਹੋ ਚੁੱਕਾ। ਇਸ ਕਰਕੇ ਅਸੀਂ ਛੱਪੜ ਨੂੰ ਵੀ ਪਿੰਡ ਤੋਂ ਬਾਹਰ ਲਿਜਾਣਾ ਚਾਹੁੰਦੇ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਾਡਾ ਪੂਰਾ ਸਹਿਯੋਗ ਕਰੇਗੀ ਔਰ ਜਿੰਨਾ ਵੀ ਕੰਮ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ। Thank you ਜੀ।